ਇਸ ਦੇ ਵਿੱਚ ਤਕਰੀਬਨ 35,000 ਏਕੜ ਦੇ ਕਰੀਬ ਜਿਹੜੀ ਆ ਉਹ ਫਸਲ ਬੁਰੇ ਤਰੀਕੇ ਦੇ ਨਾਲ ਇਸ ਦੇ ਵਿੱਚ ਜਿਹੜੀ ਆ ਉਹ ਮਾਰ ਹੇਠ ਆਈ ਹੈ ਤੇ ਸਾਰੀ ਫਸਲ ਜਿਹੜੀ ਆ ਡੁੱਬ ਕੇ ਤਬਾਹ ਹੋਈ ਹੈ। ਤੇ ਲੋਕਾਂ ਨੂੰ ਹੁਣ ਇੱਕ ਗੱਲ ਦਾ ਖਤਰਾ ਹੈ ਕਿ ਤੁੱਸੀ ਬੰਨ ਜਿਹੜਾ ਇੱਧਰਲੇ ਪਾਸੇ ਤੁੱਸੀ ਬੰਨ ਆ ਤੇ ਉੱਧਰਲੇ ਪਾਸੇ ਪਾਣੀ ਦੂਸਰੇ ਪਾਸੇ ਨਾ ਚਲਾ ਜਾਵੇ, ਕਿਉਂਕਿ ਪਾਣੀ ਦਾ ਪੱਧਰ ਜਿਹੜਾ ਹੈ ਉਹ ਲਗਾਤਾਰ ਵਾਧਾ ਹੋਇਆ ਜਿਹੜਾ ਆ ਉਹ ਨਜ਼ਰ ਆ ਰਿਹਾ ਹੈਗਾ। ਪਾਣੀ ਜਿਹੜਾ ਲਗਾਤਾਰ ਉਹ ਵੱਧ ਰਿਹਾ ਹੈਗਾ ਆ ਤੇ ਇਹ ਪਾਣੀ ਜਿਹੜਾ ਆ ਇਹ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਅੱਗੇ ਵਧ ਰਿਹਾ ਹੈਗਾ, ਚਾਰੇ ਪਾਸੇ ਪਾਣੀ ਫੈਲ ਰਿਹਾ। ਤਾਂ ਇਹ ਪਾਣੀ ਜਿਹੜਾ ਆ ਟੁੱਟਣ ਦੇ ਬਾਅਦ, ਕਿਉਂਕਿ ਬਿਆਸ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵਧਿਆ, ਉਸ ਦੇ ਬਾਅਦ ਇਹ ਪਾਣੀ ਜਿਹੜਾ ਆ ਆਲੀ ਕਲਾ ਬੰਨ ਟੁੱਟਿਆ। ਹਾਲਾਂਕਿ 2023 ਦੇ ਵਿੱਚ ਵੀ ਇਹ ਬੰਨ ਟੁੱਟਿਆ ਸੀਗਾ। ਉੱਥੇ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਕੱਲ੍ਹ ਇੱਕ ਕਿਸਾਨ ਜਿਹੜਾ ਆ ਉਹ ਰੋਂਦਾ ਕੁਰਲਾਉਂਦਾ ਹੋਇਆ ਨਜ਼ਰ ਆਇਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਉਹਨਾਂ ਦੀ ਜ਼ਮੀਨ ਬਿਲਕੁਲ ਤਬਾਹ ਹੋਈ ਹੈ। ਤਕਰੀਬਨ ਉਸ ਦੀ 82 ਤੋਂ 85 ਕਿੱਲੇ ਜਿਹੜੀ ਜ਼ਮੀਨ ਸੀਗੀ ਉਹ ਸਾਰੀ ਤਬਾਹ ਹੋ ਗਈ। ਜੋ ਫਸਲ ਉਸਨੇ ਬੀਜੀ ਹੋਈ ਸੀ ਝੋਨੇ ਦੀ ਉਹ ਸਾਰੀ ਤਬਾਹ ਹੋ ਗਈ। ਤਾਂ ਉਸੇ ਤਰੀਕੇ ਦੇ ਨਾਲ ਇੱਕ ਵਾਰ ਫਿਰ ਦੂਰ ਦੂਰ ਤੁਸੀਂ ਨਿਗਾਹ ਮਾਰੋਗੇ ਤਾਂ ਪਾਣੀ ਹੀ ਪਾਣੀ ਜਿਹੜਾ ਹੈ ਚਾਰੇ ਪਾਸੇ ਨਜ਼ਰ ਆ ਰਿਹਾ ਹੈਗਾ। ਲੋਕਾਂ ਦੀ ਇੱਧਰ ਜੋ ਜ਼ਮੀਨ ਹੈ ਉਹ ਕਿਤੇ ਨਾ ਕਿਤੇ ਤਬਾਹ ਜਿਹੜੀ ਹੈ ਜ਼ਰੂਰ ਹੋਈ ਹੈ।